ਭਿਆਨਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ, ਜਿਸ ਵਿੱਚ ਇੱਕ ਇਨੋਵਾ ਗੱਡੀ ਦੇ ਵੱਲੋਂ ਬੱਸ ਅੱਡੇ ਤੇ ਖੜੀਆਂ ਸਵਾਰੀਆਂ ਤੇ ਨਾਲ ਹੀ ਨਾਲ ਦੋ ਮੋਟਰਸਾਈਕਲਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ। ਜੀ ਹਾਂ, ਇਸ ਦੌਰਾਨ ਹਾਦਸੇ ਦੇ ਵਿੱਚ ਦੋ ਮਹਿਲਾਵਾਂ ਅਤੇ ਦੋ ਵਿਅਕਤੀ ਜ਼ਖਮੀ ਹੋਏ ਦੱਸੇ ਜਾ ਰਹੇ ਨੇ। ਹਾਲਾਂਕਿ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਲੇਕਿਨ ਹਾਦਸਾ ਇੰਨਾ ਕੁ ਭਿਆਨਕ ਸੀਗਾ ਕਿ ਦੱਸ ਦਈਏ ਕਿ ਇੱਥੇ ਲੋਕਾਂ ਦੀ ਰੂਹ ਕੰਬ ਗਈ। ਦੱਸੇ ਕਿ ਫਿਲੌਰ ਦੇ ਵਿੱਚ ਬੀਤੀ ਦੇਰ ਸ਼ਾਮ ਨੈਸ਼ਨਲ ਹਾਈਵੇ ਤੇ ਵੇਰਕਾ ਮਿਲਕ ਪਲਾਂਟ ਦੇ ਸਾਹਮਣੇ ਇਹ ਹਾਦਸਾ ਵਾਪਰਿਆ। ਇਸ ਹਾਦਸੇ ਤੋਂ ਬਾਅਦ ਇਹਨਾਂ ਲੋਕਾਂ ਨੂੰ ਜੋ ਹੈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉੱਥੇ ਹੀ ਰਾਹਗੀਰਾਂ ਦੇ ਦੱਸਣ ਮੁਤਾਬਿਕ ਇਨੋਵਾ ਗੱਡੀ 'ਚ ਸਵਾਰ ਵਿਅਕਤੀ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਉਸ ਦੀ ਗੱਡੀ ਦੇ ਵਿੱਚੋਂ ਸ਼ਰਾਬ ਦੀਆਂ ਬੋਤਲਾਂ ਵੀ ਬਰਾਮਦ ਹੋਈਆਂ, ਜਿਸ ਨੂੰ ਪੁਲਿਸ ਨੇ ਹੁਣ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਹੈ।
ਭਾਜੀ, ਜਿਹੜੀ ਨੋਵਾ ਗੱਡੀ ਠੁੱਕੀ ਆ ਤੁਹਾਡੇ ਸਾਹਮਣੇ ਆ ਅ, ਫਿਲੌਰ ਅ, ਬੱਸ ਅੱਡੇ ਤੇ, ਇਹ ਤੁਸੀਂ ਗੱਡੀ ਮਤਲਬ ਦਾਰੂ ਪੀਤੀ ਗੱਡੀ ਆ ਬਦਲਾ ਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਇਹਦੇ ਵਿੱਚੋਂ ਵਧੀਆ ਨਿਕਲਿਆ ਦਾਰੂ ਦਾ ਇੱਕ। ਹਾਂਜੀ।
ਇਹ ਗੱਡੀ ਆਈ ਕਿੱਧਰੋਂ ਸਾਈਡ ਤੋਂ ਸੀ ਇਹ?
ਇਹ ਇਧਰੋਂ ਜਲੰਧਰ ਸਾਈਡ ਤੋਂ ਆ ਰਹੀ ਆ।
ਤੇ ਕਿੰਨੇ ਬੰਦੇ ਇਹਨੇ ਥੱਲੇ ਤੇ ਭਾਜੀ ਨੇ?
ਤਿੰਨ ਚਾਰ ਬੰਦੇ ਨੇ ਥੱਲੇ ਦੇ ਦਿੱਤੇ ਤੇ ਇਕੱਲੇ ਨੇ ਡਰਿੰਕ ਕੀਤੀ ਹੋਈ ਆ ਬੰਦੇ ਨੇ।
ਓਕੇ, ਹੋਰ ਵੀ ਗੱਡੀ ਵੱਜੀ ਵਿੱਚ ਇਹਦੇ ਕੋਈ?
ਨਹੀਂ, ਹੋਰ ਨਹੀਂ, ਮੋਟਰਸਾਈਕਲ ਦੇ ਥੱਲੇ, ਉਹ ਦੇਖੋ ਮੋਟਰਸਾਈਕਲ ਉਹਦੇ ਥੱਲੇ ਵਾੜ ਦਿੱਤਾ ਆ। ਬਹੁਤ ਜ਼ੋਰ ਨਾਲ ਨੇ ਟੱਕਰ ਮਾਰੀ ਆ ਜਿੱਦਾਂ।
ਜਿਹੜਾ ਇਹ ਐਕਸੀਡੈਂਟ ਹੋਇਆ, ਕਿੱਥੇ? ਫਿਲੌਰ ਹੋਇਆ ਬੱਸ ਸਟੈਂਡ ਤੇ?
ਫਿਲੌਰ ਬੱਸ ਸਟਾਪ।
ਤੁਸੀਂ ਕਿੱਥੇ ਨੂੰ ਜਾ ਰਹੇ ਸੀ?
ਲੁਧਿਆਣੇ।
ਤੁਸੀਂ ਵੇਟ ਕਰਦੇ ਸੀ ਬੱਸ ਦੀ ਤੇ ਇਹ ਗੱਡੀ ਜਿਹੜੀ ਇਨੋਵਾ ਤੁਹਾਡੇ ਵਿੱਚ ਵੱਜੀ ਆਣ ਕੇ?
ਗੱਡੀ ਸੀ ਨਾ, ਉਹਦੇ ਨਾਲ ਐਕਟਿਵਾ, ਬਾਈਕਸ ਵਗੈਰਾ ਸਾਰੀ ਇਕੱਠੀਆਂ ਹੋ ਕੇ।
ਸਾਰੀਆਂ ਇਕੱਠੀਆਂ ਵੱਜੀਆਂ। ਸਿਰਫ ਇੱਕ ਗੱਡੀ ਨੇ ਹਿੱਟ ਕੀਤਾ ਨਾ ਕਾਲੀ ਇਨੋਵਾ ਨੇ?
ਸਾਨੂੰ ਪਤਾ ਨਹੀਂ ਲੱਗਿਆ।
ਓਕੇ, ਤੇ ਕਿੰਨੇ ਕੁ ਬੰਦੇ ਉੱਥੇ ਥੱਲੇ ਗੱਡੀ ਦੇ ਆਏ, ਤੁਹਾਨੂੰ ਪਤਾ ਕੁਛ?
ਚਾਰ ਚਾਰ ਜਣੇ ਤਾਂ ਹੈਗੇ ਸੀ।
ਚਾਰ ਜਣੇ ਹੈਗੇ ਸੀਗੇ।
ਤੇ ਐਕਸੀਡੈਂਟ ਹੋਇਆ ਜਿਹਦੇ ਵਿੱਚ ਚਾਰ ਕੁ ਪਤਾ ਲੱਗਾ ਹੈਗਾ ਕਿ ਵਿਅਕਤੀ ਇੰਜਰਡ ਹੋਏ ਹੈਗੇ ਆ।
ਜੀ।
ਤੁਸੀਂ ਮੌਕੇ ਤੇ ਹੈਗੇ ਆਏ ਹੈਗੇ ਆ, ਤੁਸੀਂ ਚੱਕ ਕੇ ਲਿਆਏ ਇੰਜਰਡ ਨੂੰ। ਸਰ, ਕਿੰਨੇ ਕੁੱਲ ਵਿਅਕਤੀ ਇੰਜਰਡ ਹੋਏ ਆ, ਕਿਹੜੀ ਗੱਡੀ ਨੇ ਗੱਡੀ ਨੇ ਹਿੱਟ ਕੀਤਾ, ਕਿੱਥੇ ਦੇ ਰਹਿਣ ਵਾਲੇ ਆ ਔਰ ਡਰਾਈਵਰ ਕਾਬੂ ਕੀਤਾ ਕਿ ਨਹੀਂ ਕੀਤਾ?
ਟੋਟਲ ਚਾਰ ਇੰਜਰਡ ਹੋਏ ਜੀ।
ਜੀ।
ਦੋ ਲੇਡੀਜ਼ ਆ, ਦੋ ਜੈਂਟਸ ਆ, ਜਿਹੜੇ ਕਿ ਤਿੰਨਾਂ ਨੂੰ ਸਾਡੇ ਆਉਣ ਤੋਂ ਪਹਿਲਾਂ ਪ੍ਰਾਈਵੇਟ ਮਤਲਬ ਪਬਲਿਕ ਦੀ ਸਹਾਇਤਾ ਨਾਲ ਉਹ ਸਿਵਲ ਹਸਪੀਟਲ ਫਿਲੌਰ ਲੈ ਆਏ ਸੀਗੇ।
ਜੀ। ਓਕੇ ਜੀ।
ਜਿਹੜਾ ਇੱਕ ਸੀਗਾ ਉਹਦਾ ਲੁਧਿਆਣੇ ਗੁਰ- ਇਹ ਕੀ ਨਾਮ ਸੀ ਉਹਦਾ? ਹਰਪ੍ਰੀਤ ਸਿੰਘ।
ਓਕੇ।
ਉਹਨਾਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਇੱਕ ਸੌ ਬਾਰਾਂ ਜਿਹੜੀ ਸੜਕ ਸੁਰੱਖਿਆ ਵਾਲੀ ਆ, ਉਹਦੇ ਵਿੱਚ ਪਾ ਕੇ ਉਹਨੂੰ ਲੈ ਆਏ, ਜੋ ਕਿ ਜੇਰੇ ਇਲਾਜ ਆ ਸਿਵਲ ਹਸਪੀਟਲ ਫਿਲੌਰ ਦਾ।
ਹਾਲਾਤ ਕੀ ਹੈ ਸਰ ਉਹਨਾਂ ਦੇ?
ਹਾਲਤ ਤਾਂ ਡਾਕਟਰ ਸਾਹਿਬ ਦੱਸ ਸਕਦੇ ਆ, ਵੈਸੇ ਠੀਕ ਆ।
ਓਕੇ, ਤੇ ਸਰ ਕਿਹੜੀ ਗੱਡੀ ਨਾਲ ਹਿੱਟ ਹੋਏ ਇਹ?
ਕੋਈ ਨੋਵਾ ਗੱਡੀ ਦੱਸ ਰਿਹਾ ਜੀ।
ਨੋਵਾ ਗੱਡੀ। ਤੇ ਸਰ ਉਹਦਾ ਡਰਾਈਵਰ ਕੀਤਾ ਕਾਬੂ?
ਉਹ ਤੇ ਇੱਕ ਸੌ ਬਾਰਾਂ ਜਿਹੜੀ ਹੈਗੀ ਥਾਣੇ ਵਾਲੀ ਚੱਲਦੀ ਗੱਡੀ, ਉਹ ਵੀ ਪਹੁੰਚ ਚੁੱਕੀ ਆ ਤੇ ਡਿਊਟੀ ਅਫਸਰ ਸਿੰਦਰਬਾਦ ਨੂੰ ਇਹਦੇ ਬਾਰੇ ਜਾਣੂ ਕਰਵਾਇਆ ਗਿਆ।